ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਕਮਲ ਕੌਰ ਭਾਬੀ ਦਾ ਸੋਧੇ ਲੋਏ ਨੂੰ 8 ਦਿਨ ਹੋ ਗਏ ਆ ਤੇ ਨਵੇਂ-ਨਵੇਂ ਖੁਲਾਸੇ ਹੋ ਰਹੇ ਆ। ਕਈ ਲੋਕ ਅੰਮ੍ਰਿਤਪਾਲ ਸਿੰਘ ਦੇ ਪੱਖ ਦੇ ਵਿੱਚ ਆਏ ਆ ਤੇ ਕਈ ਲੋਕ ਕਮਲ ਕੌਰ ਦੇ ਹੱਕ ਦੇ ਵਿੱਚ ਆਏ ਆ। ਪਰ ਤੁਹਾਨੂੰ ਦੱਸ ਦਿੰਨੇ ਆ, ਜਿੱਥੇ ਪਰਿਵਾਰ ਪੂਰੀ ਤਰ੍ਹਾਂ ਦੇ ਨਾਲ ਟੁੱਟ ਚੁੱਕਾ ਏ ਕਮਲ ਕੌਰ ਦਾ। ਕਈ ਲੋਕ ਆਖ ਰਹੇ ਸੀ ਕਿ ਪਰਿਵਾਰ ਦੀ ਸਪੋਰਟ ਨਹੀਂ ਸੀ, ਪਰ ਤੁਹਾਨੂੰ ਇੱਥੇ ਦੱਸ ਦਿੰਨੇ ਆ, ਜੋ ਵੀ ਕੀਤਾ ਅੰਮ੍ਰਿਤਪਾਲ ਸਿੰਘ ਨੇ ਉਹ ਸਹੀ ਜਾਂ ਗਲਤ ਉਹ ਤਾਂ ਬਾਅਦ ਦਾ ਫੈਸਲਾ ਹੈ, ਪਰ ਆਪਣੇ ਪਰਿਵਾਰ ਦੇ ਲਈ ਜਿਸ ਤਰੀਕੇ ਦੇ ਨਾਲ ਹਰ ਇੱਕ ਚੀਜ਼ ਜ਼ਰੂਰੀ ਹੁੰਦਾ, ਉਸੇ ਤਰ੍ਹਾਂ ਨਾਲ ਕਮਲ ਕੌਰ ਵੀ ਉਨੀ ਹੀ ਜ਼ਰੂਰੀ ਸੀ ਉਹਨਾਂ ਦੇ ਪਰਿਵਾਰ ਦੇ ਲਈ। ਉਹਨਾਂ ਦਾ ਪਰਿਵਾਰ ਬਿਲਕੁਲ ਟੁੱਟ ਗਿਆ ਹੈ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਕਮਾਉਣ ਵਾਲੀ ਇਕੱਲੀ ਕਮਲ ਕੌਰ ਸੀ। ਉਸ ਦੀ ਕਮਾਈ ਦੇ ਨਾਲ ਉਸਦੇ ਭਤੀਜੇ, ਉਸਦੀ ਭੈਣ ਦੇ ਬੱਚੇ ਤੇ ਉਸਦਾ ਭਰਾ, ਮਾਂ, ਬੁੱਢੀ ਸਾਰੇ ਰੋਟੀ ਪਾਣੀ ਖਾਂਦੇ ਸੀ। ਜਿਸ ਦਿਨ ਦਾ ਇਹ ਸਾਰਾ ਕੰਮ ਹੋਇਆ, ਉਸ ਤੋਂ ਬਾਅਦ ਉਹਨਾਂ ਦਾ ਪਰਿਵਾਰ ਦੁੱਖ ਦੇ ਵਿੱਚ ਇੰਨਾ ਜ਼ਿਆਦਾ ਆ ਤੇ ਨਾਲ ਦੀ ਨਾਲ ਸਮਾਜ ਵੱਲੋਂ ਬਹੁਤ ਵੱਡੀ ਨਮੋਸ਼ੀ ਮਿਲ ਰਹੀ ਆ, ਇਸ ਕਰਕੇ ਉਹ ਬਾਹਰ ਨਹੀਂ ਆਇਆ। ਕਮਲ ਕੌਰ ਦਾ ਪਰਿਵਾਰ ਆਰਥਿਕ ਪੱਖੋਂ ਬਹੁਤ ਜ਼ਿਆਦਾ ਕਮਜ਼ੋਰ ਆ, ਇਸ ਕਰਕੇ ਹੀ ਕਮਲ ਕੌਰ ਪਹਿਲਾਂ ਬੈਂਕ ਦੇ ਵਿੱਚ ਨੌਕਰੀ ਕਰਦੀ ਸੀ, ਬਾਅਦ ਦੇ ਵਿੱਚ ਉਸਨੇ ਇੰਸਟਾਗ੍ਰਾਮ ਦੇ ਉੱਤੇ ਜਿਹੜੇ ਮਸ਼ਹੂਰ ਵਲੌਗਰ ਆ ਜਾਂ ਫਿਰ ਸ਼ਾਰਟ ਫਿਲਮਾਂ ਬਣਾਉਂਦੇ ਸੀ, ਧੂਤਾ ਪਿੰਡੀ, ਜਿਹੜਾ ਇੰਦਰ ਸ਼ਾਜਲੀ, ਇਹਨਾਂ ਦੇ ਨਾਲ ਕੰਮ ਕਰਨਾ ਸ਼ੁਰੂ ਕੀਤਾ। ਪਰ ਬਾਅਦ ਦੇ ਵਿੱਚ ਉਦੋਂ ਵੀ ਅੰਮ੍ਰਿਤਪਾਲ ਸਿੰਘ ਦੇ ਨਾਲ ਰਫੜ ਪੈਣ ਤੋਂ ਬਾਅਦ ਇਸਨੇ ਉਸਦਾ ਕੰਮ ਛੱਡ ਦਿੱਤਾ। ਕਰੋਨਾ ਤੋਂ ਬਾਅਦ ਹੀ ਇਹ ਸਾਰਾ ਸਿਲਸਿਲਾ ਸ਼ੁਰੂ ਹੋਇਆ। ਸੋਸ਼ਲ ਮੀਡੀਆ ਦੇ ਉੱਤੇ ਖੁੱਲ੍ਹ ਕੇ ਆਉਣ ਲੱਗੀ ਕਮਲ ਕੌਰ, ਇਸ ਨੂੰ ਜਿਹੜੇ ਵੱਡੀ ਮਾਤਰਾ ਦੇ ਵਿੱਚ ਜਿਹੜੀਆਂ ਪ੍ਰਮੋਸ਼ਨਾਂ ਮਿਲਣ ਲੱਗੀਆਂ, ਜਿਸ ਦੇ ਨਾਲ ਇਹ ਆਪਣੇ ਪਰਿਵਾਰ ਦਾ ਕਾਫੀ ਜ਼ਿਆਦਾ ਜਿਹੜਾ ਇਹ ਉਹਨਾਂ ਦਾ ਚੰਗਾ ਪਾਲਣ ਪੋਸ਼ਣ ਕਰਦੀ ਸੀ ਤੇ ਹੁਣ ਉਸਦੇ ਬੱਚੇ ਸਾਹਮਣੇ ਆਏ ਆ। ਤੁਹਾਨੂੰ ਦੱਸ ਦਿੰਦੇ ਆ, ਕਮਲ ਕੌਰ ਭਾਵੇਂ ਨਹੀਂ ਵਿਆਹੀ ਹੋਈ ਸੀ, ਪਰ ਉਸਨੇ 5 ਤੋਂ 6 ਬੱਚੇ ਜਿਹੜੇ ਅਨਾਥ ਸੀ, ਉਹਨਾਂ ਨੂੰ ਆਪਣੇ ਗੋਦ ਲਿਆ ਹੋਇਆ ਸੀ ਤੇ ਸਾਰਾ ਉਹਨਾਂ ਦਾ ਰੋਟੀ ਪਾਣੀ ਕੰਮ ਜਿਹੜਾ ਖਰਚਾ ਪਾਣੀ ਸੀ, ਉਹ ਇਹੀ ਕਰਦੀ ਸੀ। ਉਹ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਆ, ਕਿਉਂਕਿ ਉਹਨਾਂ ਨੂੰ ਹੁਣ ਸਾਂਭਣ ਵਾਲਾ ਕੋਈ ਵੀ ਨਹੀਂ ਬਚਿਆ। ਭਾਵੇਂ ਕਮਲ ਕੌਰ ਦੇ ਵਿੱਚ ਲੱਖ ਬੁਰਾਈਆਂ, ਪਰ ਬੰਦੇ ਬੁਰੇ ਦੇ ਵਿੱਚ ਵੀ ਕੋਈ ਨਾ ਕੋਈ ਚੰਗਿਆਈ ਹੁੰਦੀ ਹੈ। ਉਸੇ ਤਰੀਕੇ ਦੇ ਨਾਲ ਕਮਲ ਕੌਰ ਜਿਨ੍ਹਾਂ ਬੱਚਿਆਂ ਦਾ ਪਾਲਣ ਪੋਸ਼ਣ ਕਰਦੀ ਸੀ, ਅੱਜ ਉਹ ਆਪਣੇ ਆਪ ਨੂੰ ਅਨਾਥ ਮਹਿਸੂਸ ਕਰ ਰਹੇ।